ਵੀਹ ਤੋਂ ਪੱਚੀ ਮਿੰਟ ਹੋ ਚੁੱਕੇ ਅੱਗ ਲੱਗੀ ਨੂੰ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਉੱਥੇ ਖੜੇ ਨੇ ਜੀ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।
मेरा भी माल आता था।
ਕਿਹਦੀ ਫੈਕਟਰੀ ਕਿਹਦੀ ਹੈ ਇਹ?
सुनील खन्ना का है, संजय कुमार।
संजय, कौन सी फैक्ट्री है?
आर के फैशन जी।
ਉਹਦੇ ਕੋਲ ਕੰਮ ਕਰਦਾ?
वो यहाँ माल आता था मेरा भी।
ਇਹ ਮੁੰਡਾ ਉਹਦੇ ਕੰਮ ਕਰਦਾ।
ਹਾਂ ਬਾਈ ਜੀ, ਕੀ ਨਾਮ?
ਰਜਿੰਦਰ ਕੁਮਾਰ ਨਾਂ ਜੀ ਮੇਰਾ।
ਨੀਚੇ ਰੱਖ। ਹਾਂਜੀ, ਤਾਂ ਕੀ ਕਹਿਣਾ ਚਾਹੋਗੇ, ਅੱਜ ਕਿਹੜੀ ਕਿੰਨੇ ਵਜੇ ਗੱਲ ਹੈ ਜਿਹੜੀ ਅੱਗ ਲੱਗੀ?
ਇਹ ਸਾਨੂੰ ਸਾਢੇ ਚਾਰ ਵਜੇ ਇਤਲਾਹ ਆਈ ਹੈ ਕਿ ਪੁਨੀਤ ਨਗਰ ਆਪਣੇ ਅੰਮ੍ਰਿਤ ਧਰਮ ਗੱਡੇ ਦੇ ਨਾਲ ਗਲੀ ਦੇ ਵਿੱਚ ਅੱਗ ਲੱਗੀ ਹੈ ਜੀ ਫੈਕਟਰੀ 'ਚ, ਤੇ ਛਾਲਾਂ ਦੀ ਫੈਕਟਰੀ ਆ। ਅਸੀਂ ਤੁਰੰਤ ਮੌਕੇ ਤੇ ਚਾਰ ਗੱਡੀਆਂ ਲੈ ਕੇ ਪਹੁੰਚੇ ਆ ਜੀ, ਤੇ ਤਕਰੀਬਨ ਤਕਰੀਬਨ ਅੱਗ ਤੇ ਜਿਹੜਾ ਕਾਬੂ ਪੈ ਚੁੱਕਿਆ ਜੀ।
ਕੋਈ ਮੁਸ਼ਕਲ ਆਈ ਹੈ?
ਮੁਸ਼ਕਲ ਗਲੀ ਹੈ ਜੀ, ਗਲੀ ਦੇ ਵਿੱਚ ਪਾਈਪਲਾਈਨ ਵਿਛਾ ਕੇ ਗੱਡੀ ਅੱਗੇ ਤੱਕ ਨਹੀਂ ਆਈ, ਪਿੱਛੋਂ ਲਾਈਨ ਵਿਛਾ ਕੇ ਅਸੀਂ ਕੰਮ ਕਰ ਰਹੇ ਹਾਂ ਜੀ।
ਕਿੰਨੇ ਵਜੇ ਫੋਨ ਆਇਆ ਤੁਹਾਨੂੰ?
ਸਾਢੇ ਚਾਰ ਵਜੇ ਆਇਆ ਜੀ, ਤੇ ਬਾਕੀ ਹੁਣ ਘੰਟਾ ਹੋ ਗਿਆ ਵਾ, ਤੇ ਅੱਗ ਤੇ ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਕਾਬੂ ਪੈ ਗਿਆ।
ਫੈਕਟਰੀ ਦਾ ਨਾਮ ਪਤਾ ਚੱਲਿਆ?
ਫੈਕਟਰੀ ਦਾ ਨਾਂ ਨਹੀਂ ਹਲੇ ਪਤਾ ਲੱਗਾ ਜੀ।
ਮਾਲਕ ਕੋਈ ਵੀ ਸਾਹਮਣੇ?
ਮਾਲਕ ਦਾ ਵੀ ਹਲੇ ਕੋਈ ਸਾਹਮਣੇ ਨਹੀਂ ਆਇਆ ਜੀ।
ਅੱਛਾ, ਕਿੰਨੀ ਗੱਡੀਆਂ ਵਿੱਚ ਕਾਬੂ?
ਗੱਡੀਆਂ ਜੀ ਹੁਣ ਤੱਕ ਦਸ ਤੋਂ ਬਾਰਾਂ ਲੱਗ ਚੁੱਕੀਆਂ ਜੀ।
ਕੋਈ ਜਾਨ ਮਾਲ ਦਾ ਖਤਰਾ?
ਜਾਨੀ ਕੋਈ ਨਹੀਂ ਹੋਇਆ ਜੀ, ਮਾਲੀ ਤਾਂ ਉਹਨਾਂ ਦਾ ਹੋਇਆ ਹੀ ਹੈ ਜੀ ਜੋ ਹੋਇਆ।
ਕੀ ਹੈਗਾ ਜੀ ਖੋਹ ਦੀ?
ਇਹ ਆਪਣੇ ਛਾਲਾਂ ਦੀ ਫੈਕਟਰੀ ਆ ਯਾਰਨ ਦੀ, ਧਾਗੇ ਦੀ।
ਮੇਰਾ ਅਮਰ ਸਿੰਘ ਮਕੌੜੀ ਜੀ।
ਭਾਜੀ, ਅੱਜ ਕਿਹੜਾ ਏਰੀਆ ਪੈਂਦਾ, ਕੀ ਗੱਲ ਹੋਈ ਹੈ?
ਇਹ ਮੁਹੱਲਾ ਹੈਗਾ ਜੀ ਪਨੀਤ ਨਗਰ ਤੇ ਵਾਰਡ ਨੰਬਰ ਹੈਗਾ ਸਤਾਰਾਂ ਤੇ ਪ- ਪੁਰਾਣਾ ਹੈਗਾ ਪੰਦਰਾਂ। ਇਹ ਫੈਕਟਰੀ ਹੈ ਖੋਹ ਦੀ, ਇਹ ਬਹੁਤ ਪੁਰਾਣੀ ਫੈਕਟਰੀ ਹੈ, ਅੱਜ ਦੀ ਨਹੀਂ ਹੈਗੀ, ਬਹੁਤ ਪੁਰਾਣੀ ਹੈ ਇਹ, ਵੀਹ ਤੀਹ ਸਾਲ ਪੁਰਾਣੀ ਫੈਕਟਰੀ ਹੈ ਇਹ। ਠੀਕ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਕੰਟਰੋਲ ਨਾਲ ਗੱਡੀਆਂ ਸਾਰੀਆਂ ਟਾਈਮ ਨਾਲ ਆ ਗਈਆਂ, ਪੁਲਿਸ ਆ ਗਈ, ਕੰਟਰੋਲ 'ਚ ਕੰਮ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਹੁਣ।
ਕੀ ਕਾਰਨ ਕੀ ਲੱਗਦਾ?
ਇਹ ਕਾਰਨ ਤਾਂ ਕੋਈ ਨਹੀਂ ਪਤਾ ਲੱਗਿਆ ਵੀਰੇ ਹਾਲੇ। ਹਾਲੇ ਤਾਂ ਮੈਨੂੰ ਮਾਲਕ ਵੀ ਨਹੀਂ ਮਿਲਿਆ, ਮਾਲਕ ਨੂੰ ਅਸੀਂ ਪੁੱਛ ਦੇ ਦੇਖ ਰਹੇ ਕਿਤੇ, ਮਾਲਕ ਕੋਈ ਨਹੀਂ ਲ- ਲੱਭਿਆ ਸਾਨੂੰ ਹਾਲੇ। ਹਾਲੇ ਬੰਦੇ ਹੀ ਨੇ, ਉਹਨੇ ਸਿਲੰਡਰ ਸੁਲੰਡਰ ਬਾਹਰ ਕੱਢੇ ਨੇ, ਪਹਿਲੇ ਮੌਕੇ ਤੇ ਕੱਢ ਲਏ, ਬੰਦਾ ਵੀ ਕੋਈ ਅੰਦਰ ਨਹੀਂ ਹੈਗਾ, ਸਿਲੰਡਰ ਕੋਈ ਅੰਦਰ ਨਹੀਂ, ਕੋਈ ਕਿਸੇ ਅੰਦਰ ਕੋਈ ਗੱਲ ਨਹੀਂ ਹੈਗੀ, ਓਕੇ ਹੈਗਾ।
ਅੱਛਾ, ਕੋਈ ਜਾਨ ਮਾਲ ਦਾ ਖਤਰਾ?
ਕੋਈ ਕੋਈ ਖਤਰਾ ਨਹੀਂ ਹੈਗਾ ਜੀ।
ਕੀ ਬਣਦਾ ਕਿਸੇ ਫੈਕਟਰੀ ਵਿੱਚ ਕੀ?
ਉਹ ਖੋਹ ਹੈ ਜੀ, ਹੋਰ ਕੋਈ ਨਹੀਂ ਬਣਦਾ, ਬਣਦਾ ਕੁਝ ਨਹੀਂ ਹੈਗਾ, ਖੋਹ ਹੈ ਤੇ ਛਾਲਾ ਛੂਲਾ ਦੀ ਫੈਕਟਰੀ ਹੈ।
ਕਿੰਨੀ ਦੇਰ ਨੂੰ ਅ, ਅੱਗ ਲੱਗੀ ਨੂੰ ਹੋ ਗਿਆ, ਕਿੰਨੀ ਦੇਰ ਹੋ ਗਈ?
ਲੱਗੇ ਮੈਂ ਕਿਹਾ ਘੰਟਾ ਹੋ ਗਿਆ ਜੀ ਉਹਨਾਂ ਨੂੰ, ਅ, ਜਦ- ਜਦ- ਮਤਲਬ ਗੱਡੀਆਂ ਪਹਿਲੇ ਆ ਗਈ ਸੀਆਂ, ਗੱਡੀਆਂ ਬਿਲਕੁਲ ਟਾਈਮ ਨਾਲ ਆ ਗਈਆਂ, ਟਾਈਮ ਨਾਲ ਪਾਣੀ ਆ ਗਿਆ, ਨਾਲੇ ਹਲਕਾ ਮੇਰੇ ਕਿਹਾ ਵੀ ਕਿੰਨੀ ਦੂਰ ਤੇ ਲਿਆਉਣਾ ਪੈਂਦਾ, ਤੁਸੀਂ ਦੇਖ ਲਓ, ਚਾਰ ਗੱਡੀਆਂ ਖੜੀਆਂ, ਕੋਈ ਇਦਾਂ ਦੀ ਗੱਲ ਨਹੀਂ, ਗੱਡੀਆਂ ਟਾਈਮ ਨਾਲ ਆ ਗਈਆਂ।
ਕੀ ਨਾਮ ਕੀ ਫੈਕਟਰੀ ਦਾ?
ਫੈਕਟਰੀ ਦਾ ਨਾਮ ਮੈਨੂੰ ਆਪ ਨਹੀਂ ਪਤਾ ਜੀ, ਸਾਨੂੰ ਤਾਂ R K ਆਰ ਕੇ ਫੈਸ਼ਨ ਨਾਮ ਹੈ, ਆਰ ਕੇ ਫੈਸ਼ਨ।
R K fashion ਨਾਮ।
ਗੱਡੀਆਂ ਮੌਕੇ ਤੇ ਆ ਗਈਆਂ?
ਗੱਡੀਆਂ ਬਿਲਕੁਲ ਮੌਕੇ ਤੇ ਆ ਗਈਆਂ, ਗੱਡੀਆਂ ਤਾਂ ਪਹਿਲੇ ਐਡਵਾਂਸ ਆ ਗਈਆਂ, ਪੈਪ ਖਿੱਚ ਖਿੱਚ ਕੇ ਲਾ ਕੇ ਲੋਕਾਂ ਨੇ ਜੋੜਿਆ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਪੂਰਾ ਪ੍ਰਸ਼ਾਸਨ ਨਾਲ ਆ ਗਿਆ ਜੀ।
ਸੁਨੀਲ ਖੰਨਾ ਮਾਲ?
ਹਾਂਜੀ, ਮਾਲਕ ਆ ਪਹੁੰਚੇ ਜੀ।
ਬਾਹਰ ਗਏ ਹੋਏ ਨੇ, ਸੁਨੀਲ ਖੰਨਾ ਆ, ਮੁੰਡੇ ਦੱਸ ਰਹੇ ਸੁਨੀਲ ਖੰਨਾ ਮੁੰਡਾ।
ਅ, ਫੈਕਟਰੀ ਦਾ ਨਾਂ ਅ, ਤਾਂ ਅ, ਸੁਨੀਲ ਕੁਮਾਰ ਖੰਨਾ ਦੇ ਨਾਂ ਤੇ ਆ, ਹਾਂਜੀ।
ਕਿੰਨੇ ਵਜੇ ਦੀ ਗੱਲ ਹੈ, ਕੀ ਹੋਇਆ ਕੀ?
ਇਹ ਤਕਰੀਬਨ ਚਾਰ ਕੁ ਵਜੇ ਦੀ ਤਕਰੀਬਨ ਉੱਪਰ ਅੱਗ ਲੱਗੀ ਹੈ ਅਤੇ ਬੰਦੇ ਬੁਝਾਉਣ ਲੱਗੇ ਹੈਗੇ ਨੇ, ਉਹਨਾਂ ਕੋਲੋਂ ਬੁਝੀ ਨਹੀਂ। ਫਿਰ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਆਈ, ਉਹ ਘੰਟੇ ਬਾਅਦ ਆਈ ਹੈਗੀ ਆ।
ਘੰਟੇ ਬਾਅਦ ਪੈ- ਤੁਹਾਡੇ ਲੇਟ ਆਉਣ ਨਾਲ ਇੰਨਾ ਨੁਕਸਾਨ ਹੋ ਰਿਹਾ ਤੁਹਾਡਾ ਸਾਰਾ?
ਹਾਂਜੀ। ਜ਼ਿਆਦਾ ਨੁਕਸਾਨ ਤਾਂ ਲੇਟ ਆਉਣ ਦੇ ਕਰਕੇ ਹੋਇਆ ਜੀ, ਨਹੀਂ ਤਾਂ ਜੇਕਰ ਪਹਿਲਾਂ ਆ ਜਾਂਦੇ ਤਾਂ ਕੰਟਰੋਲ 'ਚ ਆ ਜਾਂਦੀ ਅੱਗ ਅਤੇ ਕਾਫੀ ਬਚਾਅ ਹੋ ਸਕਦਾ ਸੀ।
ਲੱਗਦਾ ਨਹੀਂ ਭੀੜ, ਕਹਿੰਦੇ ਭੀੜ ਏਰੀਆ ਸੀ ਤਾਂ ਕਰਕੇ ਲੇਟ ਆ ਰਹੀ ਹੈ ਗੱਡੀ ਕੁਛ ਇੱਦਾਂ?
ਨਹੀਂ, ਫਿਰ ਵੀ ਚਲੋ ਆਉਂਦੀਆਂ ਤਾਂ ਹੈਗੀਆਂ ਜੀ ਗੱਡੀਆਂ ਗਲੀ ਦੇ ਵਿੱਚ ਤਾਂ ਆ ਹੀ ਜਾਂਦੀਆਂ ਹੈਗੀਆਂ, ਹੁਣ ਵੀ ਤਾਂ ਆਈਆਂ ਹੈਗੀਆਂ। ਫੈਕਟਰੀ ਦਾ ਨਾਂ ਤਾਂ ਸੁਨੀਲ ਕੁਮਾਰ ਖੰਨਾ ਦੇ ਨਾਂ 'ਤੇ ਆ। ਹਾਂਜੀ।
ਕਿੰਨੇ ਵਜੇ ਦੀ ਗੱਲ ਹੈ, ਕੀ ਹੋਇਆ ਕੀ?
ਇਹ ਤਕਰੀਬਨ ਚਾਰ ਕੁ ਵਜੇ ਦੀ ਤਕਰੀਬਨ ਉੱਪਰ ਅੱਗ ਲੱਗੀ ਹੈ ਅਤੇ ਬੰਦੇ ਬੁਝਾਉਣ ਲੱਗੇ ਹੈਗੇ ਨੇ, ਉਹਨਾਂ ਕੋਲੋਂ ਬੁਝੀ ਨਹੀਂ। ਫਿਰ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਆਈ, ਉਹ ਘੰਟੇ ਬਾਅਦ ਆਈ ਹੈਗੀ ਆ।
ਘੰਟੇ ਬਾਅਦ ਪੈ- ਤੁਹਾਡੇ ਲੇਟ ਆਉਣ ਨਾਲ ਇੰਨਾ ਨੁਕਸਾਨ ਹੋ ਰਿਹਾ ਤੁਹਾਡਾ ਸਾਰਾ?
ਹਾਂਜੀ। ਜ਼ਿਆਦਾ ਨੁਕਸਾਨ ਤਾਂ ਲੇਟ ਆਉਣ ਦੇ ਕਰਕੇ ਹੋਇਆ ਜੀ, ਨਹੀਂ ਤਾਂ ਜੇਕਰ ਪਹਿਲਾਂ ਆ ਜਾਂਦੇ ਤਾਂ ਕੰਟਰੋਲ 'ਚ ਆ ਜਾਂਦੀ ਅੱਗ ਅਤੇ ਕਾਫੀ ਬਚਾਅ ਹੋ ਸਕਦਾ ਸੀ।
ਲੱਗਦਾ ਨਹੀਂ ਭੀੜ, ਕਹਿੰਦੇ ਭੀੜ ਏਰੀਆ ਸੀ ਤਾਂ ਕਰਕੇ ਲੇਟ ਆ ਰਹੀ ਹੈ ਗੱਡੀ ਕੁਛ ਇੱਦਾਂ?
ਨਹੀਂ, ਫਿਰ ਵੀ ਚਲੋ ਆਉਂਦੀਆਂ ਤਾਂ ਹੈਗੀਆਂ ਜੀ ਗੱਡੀਆਂ ਗਲੀ ਦੇ ਵਿੱਚ ਤਾਂ ਆ ਹੀ ਜਾਂਦੀਆਂ ਹੈਗੀਆਂ, ਹੁਣ ਵੀ ਤਾਂ ਆਈਆਂ ਹੈਗੀਆਂ।
ਕੀ ਕਾਰਨ ਕੀ ਲੱਗਦਾ?